ਇਹ ਨੌਜਵਾਨ ਜਿਹੜੇ ਹੈ ਅਬੋਹਰ ਇਲਾਕੇ ਦੇ ਨਾਲ ਸੰਬੰਧ ਰੱਖਦੇ ਸੀ, ਜਿੱਥੋਂ ਦਾ ਸੰਬੰਧ ਲਾਰੈਂਸ ਬਿਸ਼ਨੋਈ ਦੇ ਨਾਲ ਹੈ। ਇਹ ਜਿਹੜੀ ਹੈ ਧਮਕੀ ਦਿੱਤੀ ਸੀਗੀ, ਤੁਹਾਨੂੰ ਧਿਆਨ ਦੇ ਵਿੱਚ ਸੀਗਾ ਕਿ ਮਤਲਬ ਜਿਸ ਘਰ ਦੇ ਵਿੱਚ ਤੁਸੀਂ ਦਾਖਲ ਹੋ ਰਹੇ ਹੋ, ਜਿਸ ਫਾਰਮ ਹਾਊਸ ਦੇ ਵਿੱਚ ਦਾਖਲ ਹੋ ਰਹੇ ਹੋ, ਉਸੇ ਨੂੰ ਜਿਹੜਾ ਹੈਗਾ ਲਾਰੈਂਸ ਬਿਸ਼ਨੋਈ ਨੇ ਧਮਕੀ ਵੀ ਦਿੱਤੀ?
ਸਾਰਿਆਂ ਨੂੰ ਪਤਾ ਹੀ ਹੈ ਜੀ ਲਗਭਗ, ਬਿਸ਼ਨੋਈ ਹੋਵੇ ਚਾਹੇ ਨਾ ਹੋਵੇ ਕੋਈ, ਤਾਂ ਵੀ ਉਹਨਾਂ ਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਲਾਰੈਂਸ ਬਿਸ਼ਨੋਈ ਨੇ ਸਲਮਾਨ ਖਾਨ ਨੂੰ ਧਮਕੀ ਦਿੱਤੀ ਸੀਗੀ। ਮਤਲਬ ਇੱਥੋਂ ਦਾ ਤੇ ਉੱਥੇ ਦਾ ਰੇਟ ਦਾ ਫਰਕ ਬਹੁਤ ਹੈ ਫਰਨੀਚਰ ਦੇ ਕੰਮ ਦਾ, ਤਾਂ ਕਰਕੇ ਅਸੀਂ ਉੱਥੇ ਜਾ ਵੜੇ ਸੀ ਵੀ ਉੱਥੇ ਪਤਾ ਕਰ ਲਾਂਗੇ ਫਰਨੀਚਰ ਦੇ ਕੰਮ ਦਾ ਰੇਟ ਕੀ ਹੈ। ਜੇ ਉੱਥੇ ਨਾ ਮਿਲਿਆ, ਆਪਾਂ ਬੰਗਲੌਰ ਜਾ ਵੜਾਂਗੇ ਅੱਗੇ। ਸਲਮਾਨ ਖਾਨ ਦੇ ਖਾਸ ਤਰ ਆਪਾਂ ਸਲਮਾਨ ਖਾਨ ਦੇ ਗਏ ਸੀਗੇ। ਉੱਥੇ ਹੋਰ ਵੀ ਬਹੁਤ ਹੀਰੋ ਸੀਗੇ ਜਿਨ੍ਹਾਂ ਕੋਲ ਅਸੀਂ ਗਏ ਸੀਗੇ ਤੇ ਫੋਟੋਆਂ ਵੀ ਲਈਆਂ ਸੀ ਉੱਥੇ। ਸਲਮਾਨ ਖਾਨ ਕੋਲ ਜਾਣ ਦਾ ਸਾਡਾ ਕੋਈ ਇੰਨਾ ਵੱਡਾ ਮਕਸਦ ਜਾਂ ਇਰਾਦਾ ਨਹੀਂ ਸੀਗਾ, ਪਰ ਉੱਥੇ ਕੀ ਹੋਇਆ, ਬੀਚ ਤੇ ਗਏ ਸੀ, ਉੱਥੇ ਕਿਸੇ ਨੇ ਸਾਨੂੰ, ਆਟੋ ਵਾਲੇ ਨੇ ਆ ਗੱਲ ਦੱਸੀ ਸੀ ਵੀ ਤੁਸੀਂ ਇੱਕ ਸਲਮਾਨ ਖਾਨ ਦਾ ਬੰਗਲਾ ਹੈ ਪਨਵੇਲ 'ਚ, ਤਾਂ ਉੱਥੇ ਜਾਓ ਤੁਸੀਂ। ਆਟੋ ਵਾਲੇ ਨੇ ਦੱਸਤਾ ਸੀ ਵੀ ਮੈਂ ਲੈ ਕੇ ਜਾਊਂਗਾ, ਕੋਈ ਨਹੀਂ। ਅਸੀਂ ਉਹਨੂੰ ਪੁੱਛਿਆ ਵੀ ਸੀਗਾ ਵੀ ਘੁੰਮਣ ਘੰਮਣ ਜਾਂਦੇ ਹੈਗੇ ਉੱਥੇ? ਕਹਿੰਦੇ ਹਾਂਜੀ ਜਾਂਦੇ ਹੈ। ਤਾਂ ਅਸੀਂ ਉੱਥੇ ਜਾ ਵੜੇ ਸੀਗੇ। ਫਿਰ ਆਟੋ ਵਾਲੇ ਨੇ ਕਿਹਾ ਵੀ ਉਹ ਬੱਕਰੀ ਵਾਲਾ ਜਾਂਦਾ, ਤੁਸੀਂ ਵੀ ਪੁੱਛ ਲਓ, ਸ਼ਾਇਦ ਹੋ ਸਕੇ ਅੰਦਰ ਬਹੁਤ ਸਿਸਟਮ ਹੈ ਦੇਖਣ ਨੂੰ ਕਰਨ ਨੂੰ। ਮੈਂ ਕਿਹਾ ਚਲ ਠੀਕ ਹੈ। ਜਦੋਂ ਅਸੀਂ ਉੱਧਰ ਦੀ ਗਏ, ਆਵਾਜ਼ ਮਾਰੀ ਉਹਨੂੰ, ਉਹ ਜਿਹੜਾ ਉੱਥੇ ਬੈਠਾ ਸੀਗਾ ਸਿਕਿਉਰਿਟੀ ਵਾਲਾ, ਉਹਨੇ ਆਖਤਾ ਵੀ ਸਿੱਧੇ ਗੇਟ ਤੇ ਆਓ ਤੁਸੀਂ। ਉੱਥੇ ਜਿਹੜੀ ਫੇਕ ਆਈਡੀਆਂ ਸੀਗੀਆਂ ਦੋ, ਉਹਦੀ ਤੇ ਮੇਰੀ, ਜਿਹੜਾ ਮੇਰੇ ਨਾਲ ਮੁੰਡਾ ਸੀਗਾ ਉਹਦੀ ਤੇ ਮੇਰੀ, ਮੈਂ ਉਹ ਡਿਲੀਟ ਕਰਤੀਆਂ। ਮੈਂ ਕਿਹਾ ਵੀ ਇੱਥੇ ਫੇਕ ਆਈਡੀ ਕਿਉਂ, ਕੀ ਕੰਮ ਹੈ ਫੇਕ ਆਈਡੀ ਦਾ? ਫਿਰ ਉਹਨੇ ਪੁੱਛਿਆ, ਫਿਰ ਮੈਂ ਦੱਸ ਵੀ ਦਿੱਤਾ ਸੀ ਵੀ ਅਸੀਂ ਪੰਜਾਬ ਰਾਜਸਥਾਨ ਦੀ ਬਾਰਡਰ ਤੋਂ ਰਹਿਣ ਵਾਲੇ ਹੈਗੇ ਆ, ਇੱਥੇ ਸਰ ਫਰਨੀਚਰ ਦਾ ਕੰਮ ਕਰਦੇ ਆ, ਪਰ ਇੱਥੇ ਘੁੰਮਣ ਆ ਗਏ ਸੀ ਜੀ। ਫਿਰ ਪੁਲਿਸ ਆ ਗਈ ਇੱਥੇ, ਉੱਥੇ ਆ ਕੇ ਤਾਂ ਸਾਨੂੰ ਫੜ ਲਿਆ, ਸਾਨੂੰ ਮਤਲਬ ਪੁੱਛਤਾਛ ਕੀਤੀ ਜਿਹੜੀ ਵੀ ਗੱਲ ਸੀਗੀ। ਮੈਂ ਕਿਹਾ ਜੀ ਸਾਡੇ ਕੋਲ ਇਹੋ ਜਿਹਾ ਕੁਛ ਵੀ ਹੈ ਨਹੀਂ, ਅਸੀਂ ਤਾਂ ਸਿਰਫ ਘੁੰਮਣ ਆਏ ਸੀਗੇ।
ਨਾਮੀ ਕਲਾਕਾਰ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਦਾਖਲ ਹੋਣ ਦੇ ਇਲਜ਼ਾਮ ਦੇ ਤਹਿਤ ਫਾਜ਼ਿਲਕਾ ਦੇ ਦੋ ਨੌਜਵਾਨਾਂ ਨੂੰ ਉੱਥੋਂ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈਗਾ। ਗੱਲ ਕਾਫੀ ਜਿਹੜੀ ਅਹਿਮ ਹੋ ਜਾਂਦੀ ਹੈ, ਕਿਉਂਕਿ ਇਹ ਨੌਜਵਾਨ ਜਿਹੜੇ ਹੈ ਅਬੋਹਰ ਇਲਾਕੇ ਦੇ ਨਾਲ ਸੰਬੰਧ ਰੱਖਦੇ ਸੀ, ਜਿੱਥੋਂ ਦਾ ਸੰਬੰਧ ਲਾਰੈਂਸ ਬਿਸ਼ਨੋਈ ਦੇ ਨਾਲ ਹੈ। ਲਾਰੈਂਸ ਬਿਸ਼ਨੋਈ ਦਾ ਜਦੋਂ ਨਾਮ ਆਉਂਦਾ ਹੈ ਤਾਂ ਬਿਲਕੁਲ ਹੈ ਜਿਨ੍ਹਾਂ ਵੱਲੋਂ ਸਲਮਾਨ ਖਾਨ ਨੂੰ ਧਮਕੀ ਵੀ ਦਿੱਤੀ ਗਈ ਹੈਗੀ। ਉਸ ਤੋਂ ਬਾਅਦ ਇਹ ਜਿਹੜੇ ਨੌਜਵਾਨ ਜਦੋਂ ਦਾਖਲ ਹੁੰਦੇ ਆ ਤਾਂ ਕਾਫੀ ਜਿਹੜਾ ਮਾਮਲਾ ਗਰਮਾ ਵੀ ਜਾਂਦਾ ਹੈ, ਪੂਰੀ ਤਰ੍ਹਾਂ ਜਿਹੜਾ ਹੈਗਾ ਮੀਡੀਆ ਦੇ ਵਿੱਚ ਵੀ ਆਉਂਦਾ ਹੈਗਾ ਤੇ ਇਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਕਰੀਬ 5 ਦਿਨ ਇਹਨਾਂ ਨੌਜਵਾਨਾਂ ਨੂੰ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਰੱਖਦੀ ਹੈ, ਪੂਰੀ ਤਰ੍ਹਾਂ ਜਾਂਚ ਕੀਤੀ ਜਾਂਦੀ ਹੈ, ਪੁੱਛ ਪੜਤਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਫਿਲਹਾਲ ਇੱਕ ਵਾਰੀ ਰਿਹਾ ਕਰ ਦਿੱਤਾ ਜਾਂਦਾ ਹੈਗਾ, ਲੇਕਿਨ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਜ਼ਰੂਰ ਦਰਜ ਕੀਤਾ ਜਾਂਦਾ ਹੈ। ਉਹਨਾਂ ਵਿੱਚੋਂ ਹੀ ਦੋਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਅਜੇਸ਼ ਕੁਮਾਰ ਗਿੱਲਾ ਸਾਡੇ ਨਾਲ ਮੌਜੂਦ ਹੈ। ਖਾਸ ਕਰਕੇ ਪੀਟੀਸੀ ਦੇ ਨਾਲ ਜਿਹੜੀ ਇੱਕ ਖਾਸ ਮੁਲਾਕਾਤ ਦੇ ਦੌਰਾਨ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕਿਵੇਂ ਸੀਗਾ, ਆਖਰ ਇਹ ਲੋਕ ਹੈ ਸਲਮਾਨ ਖਾਨ ਦੇ ਜਿਹੜਾ ਫਾਰਮ ਹਾਊਸ ਸੀਗਾ ਉੱਥੋਂ ਤੱਕ ਕਿਵੇਂ ਪਹੁੰਚਦੇ ਆ ਤੇ ਅੰਦਰ ਦਾਖਲ ਕਿਵੇਂ ਹੁੰਦੇ ਆ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਜੇਸ਼ ਕੁਮਾਰ ਬਿਸ਼ਨੋਈ ਹੈ ਜੀ।
ਅੱਛਾ।
ਹਾਂਜੀ।
ਅਜੇਸ਼ ਕੁਮਾਰ ਬਿਸ਼ਨੋਈ, ਜਦੋਂ ਬਿਸ਼ਨੋਈ ਸ਼ਬਦ ਆਂਦਾ ਹੈ ਤਾਂ ਲਾਰੈਂਸ ਬਿਸ਼ਨੋਈ ਦਾ ਨਾਮ ਬਿਲਕੁਲ ਨਾਮ ਜੁੜ ਕੇ ਆਂਦਾ ਹੈਗਾ। ਖਾਸ ਕਰਕੇ ਉਦੋਂ ਵੀ ਤੁਹਾਡਾ ਜਿਹੜਾ ਜ਼ਿਕਰ ਬਹੁਤ ਤੇਜ਼ੀ ਦੇ ਨਾਲ ਹੋਇਆ ਜਦੋਂ ਤੁਸੀਂ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਜਾਂਦੇ ਹੈਗੇ, ਜਿਸ ਸਲਮਾਨ ਖਾਨ ਨੂੰ ਲਾਰੈਂਸ ਬਿਸ਼ਨੋਈ ਨੇ ਜਿਹੜੀ ਹੈ ਧਮਕੀ ਦਿੱਤੀ ਸੀਗੀ। ਤੁਹਾਨੂੰ ਧਿਆਨ ਦੇ ਵਿੱਚ ਸੀਗਾ ਕਿ ਮਤਲਬ ਜਿਸ ਘਰ ਦੇ ਵਿੱਚ ਤੁਸੀਂ ਦਾਖਲ ਹੋ ਰਹੇ ਹੋ, ਜਿਸ ਫਾਰਮ ਹਾਊਸ ਦੇ ਵਿੱਚ ਦਾਖਲ ਹੋ ਰਹੇ ਹੋ, ਉਸੇ ਨੂੰ ਜਿਹੜਾ ਹੈਗਾ ਲਾਰੈਂਸ ਬਿਸ਼ਨੋਈ ਨੇ ਧਮਕੀ ਵੀ ਦਿੱਤੀ ਹੋਈ ਹੈ?
ਹਾਂਜੀ, ਪਤਾ ਸੀਗਾ ਕਿਸੇ ਨੂੰ, ਸਾਰਿਆਂ ਨੂੰ ਪਤਾ ਹੀ ਹੈ ਜੀ ਲਗਭਗ, ਬਿਸ਼ਨੋਈ ਹੋਵੇ ਚਾਹੇ ਨਾ ਹੋਵੇ ਕੋਈ, ਤਾਂ ਵੀ ਉਹਨਾਂ ਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਲਾਰੈਂਸ ਬਿਸ਼ਨੋਈ ਨੇ ਸਲਮਾਨ ਖਾਨ ਨੂੰ ਧਮਕੀ ਦਿੱਤੀ ਸੀਗੀ। ਉਹ ਸਰ ਜੀ ਉਹਨਾਂ ਦਾ ਆਪ ਦਾ ਰੌਲਾ ਸੀਗਾ, ਧਮਕੀ ਦਿੱਤੀ ਹੈ, ਕੋਈ ਗੁਨਾਹ ਕੀਤਾ ਤਾਂ ਹੀ ਧਮਕੀ ਦਿੱਤੀ ਹੈ। ਸਾਰਿਆਂ ਨੂੰ ਪਤਾ ਹੈ ਬਈ ਹਾਂ, ਕਾਲਾ ਹਿਰਨ ਸ਼ਿਕਾਰ ਕੀਤਾ ਸੀ ਸਲਮਾਨ ਖਾਨ ਨੇ, ਤਾਂ ਕਰਕੇ ਉਹਨੇ ਧਮਕੀ ਦਿੱਤੀ ਹੈ। ਤੇ ਹੁਣ ਕੀ ਕਹਿ ਸਕਦੇ ਹਾਂ ਜੀ ਉਹਨਾਂ ਦਾ ਤਾਂ।
ਕੀ ਕਰਦੇ ਹੋ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਸਰ ਫਰਨੀਚਰ ਦਾ ਕੰਮ ਕਰਦਾ ਜੀ।
ਅੱਛਾ।
ਹਾਂਜੀ।
ਤੇ ਕਹਿੰਦੇ ਕਿ ਤੁਹਾਡੇ ਨਾਲ ਇੱਕ ਹੋਰ ਤੁਹਾਡਾ ਦੋਸਤ ਸੀਗਾ, ਅਬੋਹਰ ਤੋਂ ਤੁਸੀਂ ਗਏ ਸੀਗੇ, ਉੱਥੇ ਗਏ ਸੀ, ਕਿਵੇਂ ਗਏ, ਕਿਵੇਂ ਸੀਗੇ, ਕੌਣ ਸੀਗਾ ਨੌਜਵਾਨ?
ਹਾਂਜੀ ਹਾਂਜੀ। ਸਰ ਉਹ ਵੀ ਮੇਰੇ ਨਾਲ ਬਹੁਤ ਵਾਰੀ ਫਰਨੀਚਰ ਦਾ ਕੰਮ ਕਰ ਰਿਹਾ ਜੀ, ਸਾਨੂੰ 6-7 ਸਾਲ ਹੋ ਗਏ ਇਸ ਫਰਨੀਚਰ ਦਾ ਕੰਮ ਕਰਦੇ ਹਾਂ। ਉਹ ਅੱਡ ਵੀ ਕਰਦਾ ਹੈ ਅਤੇ ਨਾਲ ਵੀ ਕਰਦਾ ਬਹੁਤ ਵਾਰੀ। ਹੁਣ ਮਤਲਬ ਇੱਥੋਂ ਦਾ ਅਤੇ ਉੱਥੇ ਦਾ ਰੇਟ ਦਾ ਫਰਕ ਬਹੁਤ ਹੈ ਫਰਨੀਚਰ ਦੇ ਕੰਮ ਦਾ, ਤਾਂ ਕਰਕੇ ਅਸੀਂ ਉੱਥੇ ਜਾ ਵੜੇ ਸੀ ਵੀ ਉੱਥੇ ਪਤਾ ਕਰ ਲਾਂਗੇ ਫਰਨੀਚਰ ਦੇ ਕੰਮ ਦਾ ਰੇਟ ਕੀ ਹੈ, ਜੇ ਉੱਥੇ ਨਾ ਮਿਲਿਆ ਆਪਾਂ ਬੰਗਲੌਰ ਜਾ ਵੜਾਂਗੇ ਅੱਗੇ। ਤਾਂ ਕਰਕੇ ਉੱਥੇ ਅਸੀਂ ਆਹ ਵੀ ਸੋਚੀ ਸੀ ਵੀ 4-5 ਦਿਨ ਘੁੰਮ ਲਈਏ ਪਹਿਲਾਂ, ਫਿਰ ਨਾਲੇ ਕੰਮ ਦਾ ਪਤਾ ਕਰ ਲਾਂਗੇ, ਜਿੱਥੇ ਮਿਲੂਗਾ ਆਪਾਂ ਕਰ ਲਾਂਗੇ ਕੰਮ। ਤਾਂ ਕਰਕੇ ਅਸੀਂ ਘੁੰਮਣ ਜਾ ਵੜੇ ਸੀ ਉੱਥੇ। ਮਤਲਬ ਕੋਈ ਖਾਸ ਨਹੀਂ ਸੀ ਵੀ ਸਲਮਾਨ ਖਾਨ ਦੇ ਖਾਸ ਤਰ ਆਪਾਂ ਸਲਮਾਨ ਖਾਨ ਦੇ ਗਏ ਸੀਗੇ। ਉੱਥੇ ਹੋਰ ਵੀ ਬਹੁਤ ਹੀਰੋ ਸੀਗੇ ਜਿਨ੍ਹਾਂ ਕੋਲ ਅਸੀਂ ਗਏ ਸੀਗੇ ਅਤੇ ਫੋਟੋਆਂ ਵੀ ਲਈਆਂ ਸੀ ਉੱਥੇ। ਅਤੇ ਸਲਮਾਨ ਖਾਨ ਕੋਲ ਜਾਣ ਦਾ ਸਾਡਾ ਕੋਈ ਇੰਨਾ ਵੱਡਾ ਮਕਸਦ ਜਾਂ ਇਰਾਦਾ ਨਹੀਂ ਸੀਗਾ। ਪਰ ਉੱਥੇ ਕੀ ਹੋਇਆ, ਬੀਚ 'ਤੇ ਗਏ ਸੀ, ਉੱਥੇ ਕਿਸੇ ਨੇ ਸਾਨੂੰ ਆਟੋ ਵਾਲੇ ਨੇ ਆਹ ਗੱਲ ਦੱਸੀ ਸੀ ਵੀ ਤੁਸੀਂ ਇੱਕ ਸਲਮਾਨ ਖਾਨ ਦਾ ਬੰਗਲਾ ਹੈ ਪਨਵੇਲ 'ਚ, ਤਾਂ ਉੱਥੇ ਜਾਓ ਤੁਸੀਂ, ਉੱਥੇ ਤੁਹਾਨੂੰ ਵਧੀਆ ਦੇਖਣ ਨੂੰ ਘੁੰਮਣ ਨੂੰ ਵਧੀਆ ਥਾਂ ਹੈਗਾ ਅਤੇ ਜਾਨਵਰ ਵੀ ਦੇਖਣ ਨੂੰ ਮਿਲਣਗੇ ਉੱਥੇ। ਮੈਂ ਕਿਹਾ ਚੱਲ ਠੀਕ ਹੈ, ਅਸੀਂ ਉੱਧਰ ਨਹੀਂ ਗਏ। ਦੂਜੇ ਦਿਨ ਦਾ ਵੀ ਸਾਡਾ ਕੋਈ ਇਰਾਦਾ ਨਹੀਂ ਸੀਗਾ, ਅਸੀਂ ਪਨਵੇਲ ਵੈਸੇ ਚਲੇ ਗਏ ਸੀਗੇ ਘੁੰਮਣ। ਫਿਰ ਉੱਥੋਂ ਜਦੋਂ ਟਾਈਮ ਹੋਇਆ, ਅਸੀਂ ਕਿਹਾ ਚੱਲ ਦੇਖ ਲਈਏ, ਜਾ ਕੇ ਆਈਏ, ਟਾਈਮ ਪਿਆ ਜੇ, ਤਾਂ ਅਸੀਂ ਉੱਥੇ ਜਾ ਵੜੇ ਸੀਗੇ। ਆਟੋ ਵਾਲੇ ਨੇ ਦੱਸਤਾ ਸੀ ਵੀ ਮੈਂ ਲੈ ਕੇ ਜਾਊਂਗਾ, ਕੋਈ ਨਹੀਂ। ਅਸੀਂ ਉਹਨੂੰ ਪੁੱਛਿਆ ਵੀ ਸੀਗਾ ਵੀ ਘੁੰਮਣ ਘਾਮਣ ਜਾਂਦੇ ਹੈਗੇ ਉੱਥੇ? ਕਹਿੰਦੇ ਹਾਂਜੀ ਜਾਂਦੇ ਹੈ। ਤਾਂ ਅਸੀਂ ਉੱਥੇ ਜਾ ਵੜੇ ਸੀਗੇ। ਫਿਰ ਉਸ ਤੋਂ ਬਾਅਦ ਅਸੀਂ ਫੋਟੋਆਂ ਫੋਟੋਆਂ ਲੈ ਕੇ, ਉਹ ਬੰਦ ਸੀਗਾ ਜਿਹੜਾ ਉਹਦਾ ਫਾਰਮ ਹਾਊਸ ਸੀਗਾ। ਮੈਂ ਕਿਹਾ ਚੱਲ ਬੰਦ ਹੈ, ਕੋਈ ਹੈ ਇੱਥੇ ਤਾਂ ਹੈ ਹੀ ਨਹੀਂ, ਆਪਾਂ ਚੱਲੀਏ, ਚੱਲ ਫੋਟੋਆਂ ਫੋਟੋਆਂ ਲੈ ਲਈਆਂ। ਪਰ ਇੰਨੀ ਵੱਡੀ ਕੋਈ ਚੀਜ਼ ਨਹੀਂ ਸੀਗੀ ਉੱਥੇ ਫੋਟੋਆਂ ਫੋਟੋਆਂ ਖਿੱਚਣ ਵਾਲੀ, ਤਾਂ ਕਰਕੇ ਅਸੀਂ ਆਟੋ 'ਤੇ ਚੜ੍ਹੇ ਸੀ ਉੱਥੋਂ। ਫਿਰ ਉੱਥੋਂ ਕੀ ਕੀਤਾ, ਕੋਈ ਬੱਕਰੀ ਵਾਲਾ ਅੰਦਰ ਜਾ ਵੜਦਾ ਸੀ, ਫਿਰ ਆਟੋ ਵਾਲੇ ਨੇ ਕਿਹਾ ਵੀ ਉਹ ਬੱਕਰੀ ਵਾਲਾ ਜਾਂਦਾ, ਤੁਸੀਂ ਵੀ ਪੁੱਛ ਲਓ, ਸ਼ਾਇਦ ਹੋ ਸਕੇ ਅੰਦਰ ਬਹੁਤ ਸਿਸਟਮ ਹੈ ਦੇਖਣ ਨੂੰ ਕਰਨ ਨੂੰ। ਮੈਂ ਕਿਹਾ ਚੱਲ ਠੀਕ ਹੈ। ਜਦੋਂ ਅਸੀਂ ਉੱਧਰ ਦੀ ਗਏ, ਆਵਾਜ਼ ਮਾਰੀ ਉਹਨੂੰ, ਉਹ ਜਿਹੜਾ ਉੱਥੇ ਬੈਠਾ ਸੀਗਾ ਸਿਕਿਉਰਿਟੀ ਵਾਲਾ, ਉਹਨੇ ਆਖਤਾ ਵੀ ਸਿੱਧੇ ਗੇਟ 'ਤੇ ਆਓ ਤੁਸੀਂ। ਅਸੀਂ ਗੇਟ 'ਤੇ ਜਾ ਵੜੇ, ਫਿਰ ਉਹਨੇ ਰੋਕ ਲਿਆ। ਉਹ ਕਹਿੰਦਾ ਆਈਡੀ ਦਿਓ ਤੁਸੀਂ ਤੁਹਾਡੀ। ਮੇਰੇ ਫੋਨ 'ਚ ਜਿਹੜੀ ਫੇਕ ਆਈਡੀਆਂ ਸੀਗੀਆਂ ਦੋ, ਉਹਦੀ ਤੇ ਮੇਰੀ, ਜਿਹੜਾ ਮੇਰੇ ਨਾਲ ਮੁੰਡਾ ਸੀਗਾ ਉਹਦੀ ਤੇ ਮੇਰੀ, ਮੈਂ ਉਹ ਡਿਲੀਟ ਕਰਤੀਆਂ। ਮੈਂ ਕਿਹਾ ਵੀ ਇੱਥੇ ਫੇਕ ਆਈਡੀ ਕਿਉਂ, ਕੀ ਕੰਮ ਹੈ ਫੇਕ ਆਈਡੀ ਦਾ? ਫਿਰ ਉਹਨੇ ਪੁੱਛਿਆ, ਫਿਰ ਮੈਂ ਦੱਸ ਵੀ ਦਿੱਤਾ ਸੀ ਵੀ ਅਸੀਂ ਪੰਜਾਬ ਰਾਜਸਥਾਨ ਦੀ ਬਾਰਡਰ ਤੋਂ ਰਹਿਣ ਵਾਲੇ ਹੈਗੇ ਹਾਂ, ਇੱਥੇ ਸਰ ਫਰਨੀਚਰ ਦਾ ਕੰਮ ਕਰਦੇ ਹਾਂ, ਪਰ ਇੱਥੇ ਘੁੰਮਣ ਆ ਗਏ ਸੀ। ਅਤੇ ਉਹਨਾਂ ਨੂੰ ਜਦੋਂ ਆਹ ਦੱਸੀ ਗੱਲ ਬਈ ਪੰਜਾਬ ਰਾਜਸਥਾਨ ਦੇ ਹੈਗੇ ਆ, ਤਾਂ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਸੀਗਾ ਵੀ ਇਹ ਆਈਡੀ ਨਹੀਂ ਦੇ ਰਹੇ ਮੁੰਡੇ ਅਤੇ ਐਂ ਕਰਕੇ ਆ ਜਾਓ ਤੁਸੀਂ। ਫਿਰ ਪੁਲਿਸ ਆ ਗਈ ਇੱਥੇ, ਉੱਥੇ ਆ ਕੇ ਤਾਂ ਸਾਨੂੰ ਫੜ ਲਿਆ, ਸਾਨੂੰ ਮਤਲਬ ਪੁੱਛਤਾਛ ਕੀਤੀ ਜਿਹੜੀ ਵੀ ਗੱਲ ਸੀਗੀ। ਮੈਂ ਕਿਹਾ ਜੀ ਸਾਡੇ ਕੋਲ ਇਹੋ ਜਿਹਾ ਕੁਛ ਵੀ ਹੈ ਨਹੀਂ, ਅਸੀਂ ਤਾਂ ਸਿਰਫ ਘੁੰਮਣ ਆਏ ਸੀਗੇ ਇੱਥੇ। ਪੁਲਿਸ ਲੈ ਗਈ ਸਾਨੂੰ, ਪੂਰਾ ਵੈਰੀਫਾਈ ਕੀਤਾ, ਫੋਨ ਫੋਨ ਲੈ ਲਿਆ ਸਾਡਾ ਅਤੇ ਜਿਹੜੇ ਰੂਮ ਸੀਗੇ ਸਾਡੇ। ਫਿਰ ਸਾਨੂੰ ਆਹ ਵੀ ਗੱਲ ਪੁੱਛੀ ਵੀ ਤੁਸੀਂ ਜਿਹੜੀ ਫੇਕ ਆਈਡੀ ਦਿੱਤੀ ਸੀਗੀ ਉਹ ਕਿਉਂ ਦਿੱਤੀ, ਰੂਮ 'ਚ ਤਾਂ ਓਰੀਜਨਲ ਆਈਡੀ ਵੀ ਲੱਗਦੀ ਸੀ। ਫਿਰ ਗੱਲ ਓਰੀਜਨਲ ਆਈਡੀ ਵਾਲੀ ਐਂ ਸੀਗੀ ਸਰ ਜੀ, ਉਹਦੇ ਕੋਲ ਆਈਡੀ ਸੀਗੀ ਨਹੀਂ, ਉਹ ਘਰੋਂ ਲੈ ਕੇ ਨਹੀਂ ਗਿਆ। ਮੇਰੇ ਕੋਲ ਆਈਡੀ ਸੀਗੀ, ਪਰ ਉਹ ਆਈਡੀ ਜਿਹੜੀ ਪੈਂਟ ਪਾਈ ਹੋਈ ਸੀ ਉਹਦੀ ਜੇਬ 'ਚ ਰਹਿ ਗਈ ਸੀ, ਉਹ ਬੈਗ 'ਚ ਪਾਤੀ। ਫਿਰ ਬੈਗ ਬੂਗ ਇੱਧਰ ਉੱਧਰ ਦੇਖਿਆ, ਉਸ 'ਚ ਆਈਡੀ ਨਹੀਂ ਮਿਲੀ। ਰੂਮ ਪੁੱਛੇ ਸੀ ਉੱਥੇ, ਪਰ ਰੂਮ ਨਹੀਂ ਮਿਲੇ ਸਰ ਸਾਨੂੰ ਉੱਥੇ। ਫਿਰ ਜਦੋਂ ਕਿਸੇ ਨੂੰ ਪੁੱਛਿਆ ਉੱਥੇ ਚਾਹ, ਮਤਲਬ ਚਾਹ ਪੀ ਜਾਂਦੇ ਸੀ ਅਸੀਂ, ਆਪਣੇ ਰੇਲਵੇ ਸਟੇਸ਼ਨ ਹੈਗਾ ਜਿਹੜਾ ਉਹਦੇ ਤੋਂ ਥੱਲੇ, ਉੱਥੇ ਕਿਸੇ ਨੇ ਦੱਸਿਆ ਵੀ ਐਂ ਕਰਕੇ ਇੱਕ ਐਪਲੀਕੇਸ਼ਨ ਹੈਗੀ ਆ, ਉਹਦੇ ਤੋਂ ਡਾਊਨਲੋਡ ਕਰਕੇ ਆਧਾਰ ਕਾਰਡ ਅਤੇ ਫੋਟੋ ਲਾ ਲਓ ਤੁਹਾਡੀ ਆਪਣੀ ਅਤੇ ਰੂਮ ਮਿਲ ਜੂਗਾ ਤੁਹਾਨੂੰ। ਮੈਂ ਕਿਹਾ ਚੱਲ ਠੀਕ ਹੈ, ਅਸੀਂ ਫੋਟੋ ਲਾ ਕੇ ਆਧਾਰ ਕਾਰਡ ਉੱਥੇ ਦੇ ਤੇ। ਬਸ ਇੰਨੀ ਗੱਲ ਸੀਗੀ ਸਰ ਜੀ। ਉਹਨਾਂ ਨੂੰ ਮੁੱਦਾ ਬਣਾਈ ਜਾਂਦੇ ਆ, ਜਿਹੜੇ ਨਿਊਜ਼ ਚੈਨਲ 'ਚ ਆਖੀ ਜਾਂਦੇ ਆ ਵੀ ਤਾਰ ਕੱਟ ਕੇ ਅੰਦਰ ਵੜ ਗਏ ਸੀ, ਐਂ ਸੀਗਾ। ਅੰਦਰ ਉਂਦਰ ਵਾਲਾ ਕੋਈ ਕਹਾਣੀ ਨਹੀਂ ਗੀ ਜੀ ਉੱਥੇ। ਹਾਂਜੀ, ਵੈਰੀਫਾਈ ਕੀਤਾ ਸੀ, ਪੁਲਿਸ ਨੇ ਛੱਡਤਾ। ਹੁਣ ਉਹਨਾਂ ਨੂੰ ਪੁੱਛਿਆ ਸੀ ਵੀ ਕੇਸ ਕੂਸ ਕੀ ਲਾਇਆ, ਤਾਂ ਉਹਨਾਂ ਨੇ ਆਖੀ ਆਹੀ ਗੱਲ ਮੈਨੂੰ ਆਹ ਕਹਿ ਕੇ ਛੱਡੀ ਸੀ ਬਈ ਤੁਹਾਡੇ ਜਿਹੜੇ ਆਧਾਰ ਕਾਰਡ ਸੀਗੇ ਉਹ ਫੇਕ ਸੀਗੇ, ਤਾਂ ਕਰਕੇ ਤੁਹਾਨੂੰ ਛੱਡਤਾ, ਮਤਲਬ ਇਹਦਾ ਕੋਈ ਵੱਡਾ ਕੇਸ ਹੈ ਨਹੀਂ, ਜਦੋਂ ਬੁਲਾਵਾਂਗੇ ਤੁਹਾਨੂੰ ਆਉਣਾ ਪਊਗਾ। ਆਹੀ ਗੱਲ।
ਤੇ ਕੀ ਹੈ, ਉਸ ਤੋਂ ਬਾਅਦ ਬੁਲਾਇਆ ਉੱਥੋਂ ਦੀ ਪੁਲਿਸ ਨੇ ਤੁਹਾਨੂੰ ਹੁਣ?
ਹਾਂਜੀ, ਹੁਣ ਆਖੀ ਜਾਂਦੇ ਆ ਵੀ 22 ਤਰੀਕ ਨੂੰ ਆਉਣਾ ਪਊਗਾ ਤੁਹਾਨੂੰ, ਪਰ ਹੁਣ ਇਹਦਾ ਮੈਨੂੰ ਵੀ ਨਹੀਂ ਪਤਾ ਵੀ ਕੀ ਕਰਾਉਣਗੇ ਜਾਂ ਕੋਈ ਨਹੀਂ ਕਰਾਉਂਦੇ। ਪਰ ਮੈਂ ਕਿਹਾ ਚੱਲ ਸਰ ਜੀ ਆਪਾਂ ਗਲਤੀ ਹੈ ਨਹੀਂ ਜਦੋਂ ਉੱਥੇ ਫਿਰ ਜਾ ਵੜਾਂਗੇ।
ਕਹਿੰਦੇ ਤੁਸੀਂ ਜਾ ਕੇ ਜਿਹੜੀਆਂ ਤਾਰਾਂ ਸੀਗੀਆਂ ਉਹਨਾਂ ਨੂੰ ਪਹਿਲਾਂ ਕੱਟਿਆ ਹੈਗਾ, ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਦਾਖਲ ਹੋਏ।
ਦੇਖੋ ਸਰ, ਹੁਣ ਨਿਊਜ਼ ਚੈਨਲ 'ਚ ਤਾਂ ਬਹੁਤ ਕੁਛ ਆਖੀ ਜਾਂਦੇ ਆ ਨਾ ਵੀ ਤਾਰਾਂ ਕੱਟਤੀਆਂ ਸੀ। ਹੁਣ ਇੱਕ ਸਾਈਡ ਤਾਂ ਪੁਲਿਸ ਦਾ ਆਹ ਵੀ ਕਹਿਣਾ ਹੈ ਕਿ ਉਹਨਾਂ ਕੋਲ ਮਤਲਬ ਕੁਛ ਵੀ ਨਹੀਂ ਮਿਲਿਆ, ਅਤੇ ਦੂਜੀ ਸਾਈਡ ਆਹ ਵੀ ਕਹਿਣਾ ਹੈ ਕਿ ਆ ਤਾਰਾਂ ਕੱਟ ਕੇ ਅੰਦਰ ਗਏ ਸੀ। ਹੁਣ ਤਾਰਾਂ ਦੰਦਾਂ ਨਾਲ ਤਾਂ ਕੱਟੀਆਂ ਨਹੀਂ ਜਾਂਦੀਆਂ, ਕੁਛ ਹੋਊਗਾ ਤਾਂ ਹੀ ਕੱਟੀਆਂ ਜਾਊਗੀ। ਪਰ ਉੱਥੇ ਅਸੀਂ ਕੋਈ ਤਾਰਾਂ ਵਾਲਾ ਸਿਸਟਮ ਨਹੀਂ ਦੇਖਿਆ, ਨਾ ਕੋਈ ਤਾਰਾਂ ਸੀਗੀਆਂ ਉੱਥੇ, ਨਾ ਕੁਛ ਹੋਰ। ਅਸੀਂ ਤਾਂ ਕੰਧ ਦੇ ਕੋਲ ਇੱਕ ਜਗ੍ਹਾ ਜੀ ਹੈਗੀ ਆ, ਉੱਥੋਂ ਆਵਾਜ਼ ਦਿੱਤੀ ਸੀ, ਉਹਨੇ ਕਿਹਾ ਵੀ ਮੇਨ ਗੇਟ 'ਤੇ ਆ ਜਾਓ ਤੁਸੀਂ। ਅਸੀਂ ਮੇਨ ਗੇਟ 'ਤੇ ਜਾ ਵੜੇ ਸੀ, ਕੋਈ ਤਾਰਾਂ ਨਹੀਂ ਕੱਟੀਆਂ, ਨਾ ਅਸੀਂ ਅੰਦਰ ਗਏ ਸੀ।
ਇਹੋ ਜਿਹਾ ਕੋਈ ਸਿਸਟਮ
ਸਲਮਾਨ ਖਾਨ ਨੇ ਜਿਹੜਾ ਹੈਗਾ ਸਿਕਿਉਰਿਟੀ ਬਹੁਤ ਵਧਾਈ ਹੋਈ ਹੈ ਜਦੋਂ ਤੋਂ ਲਾਰੈਂਸ ਨੇ ਵੱਲੋਂ ਜਿਹੜੇ ਉਹਨੂੰ ਧਮਕੀ ਦਿੱਤੀ ਗਈ ਸੀ। ਕਿੰਨੀ ਸਿਕਿਉਰਿਟੀ ਸੀ ਉੱਥੇ?
ਦੇਖੋ ਜੀ, ਜਦੋਂ ਸਾਨੂੰ ਆਖਿਆ ਸੀ ਵੀ ਤੁਸੀਂ ਗੇਟ ਤੇ ਆ ਜਾਓ, ਉੱਥੇ ਤਿੰਨ ਬੰਦੇ ਹੀ ਸੀਗੇ ਸਿਕਿਉਰਿਟੀ ਵਾਲੇ ਤੇ ਉਹਨਾਂ ਨੇ ਸਾਨੂੰ ਆਖਤਾ ਵੀ ਤੁਸੀਂ ਖੜ੍ਹ ਜਾਓ ਇੱਥੇ। ਅਸੀਂ ਉੱਥੇ ਖੜ੍ਹ ਗਏ। ਅਸੀਂ ਜ਼ਿਆਦਾ ਸਿਕਿਉਰਿਟੀ ਨਹੀਂ ਦੇਖੀ ਉੱਥੇ, ਪਰ ਅਸੀਂ ਉੱਥੇ ਖੜ੍ਹ ਗਏ ਸੀ ਕਿਉਂਕਿ ਆਪਾਂ ਜਦੋਂ ਗਲਤੀ ਨਹੀਂ ਸੀ ਫਿਰ ਆਪਾਂ ਤਾਂ ਖੜ੍ਹਨਾ ਹੀ ਸੀਗਾ ਉੱਥੇ। ਹੁਣ ਉਹਨਾਂ ਦਾ ਮੈਟਰ ਹੈ, ਸਲਮਾਨ ਖਾਨ ਨੇ ਜੋ ਕੀਤਾ ਉਹ ਤਾਂ ਉਹਨੂੰ ਲੈਣਾ ਦੇਣਾ ਪਊਗਾ ਹੀ, ਜੋ ਸਿਸਟਮ ਹੈ ਹੁਣ ਉਹਨਾਂ ਦਾ ਆਪਣਾ ਥੋੜ੍ਹੀ ਹੈ। ਹੁਣ ਜਿਹੜੇ ਮੁਸਲਮਾਨ ਆਪਣੇ ਇੱਥੇ ਏਰੀਏ 'ਚ ਕੰਮ ਕਰਦੇ, ਹੁਣ ਆਪਾਂ ਉਹਨਾਂ ਨੂੰ ਫੜ ਫੜ ਕੇ ਟੋਰਚਰ ਕਰੀ ਜਾਵਾਂਗੇ ਤਾਂ ਇਹਦਾ ਮਤਲਬ ਵੀ ਕੀ ਹੈ? ਉਹ ਤਾਂ
ਕਹਿੰਦੇ ਜਦੋਂ ਪੁੱਛਗਿੱਛ ਕੀਤੀ ਗਈ ਹੈ ਉਦੋਂ ਕਾਫੀ ਵਾਰੀ ਜਿਹੜਾ ਹੈਗਾ ਜੋੜਨ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਵੀ ਬਿਸ਼ਨੋਈ ਹੋ, ਲਾਰੈਂਸ ਬਿਸ਼ਨੋਈ ਵੱਲੋਂ ਵੀ ਜਿਹੜੇ ਧਮਕੀ ਦਿੱਤੀ ਗਈ ਹੈ ਤੇ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਤਾਲੁਕਾਤ ਹੋ ਸਕਦਾ।
ਹਾਂਜੀ, ਬਹੁਤ ਆਖਿਆ ਸੀ ਮੈਨੂੰ ਬਈ ਹਾਂ ਤੂੰ ਉਸ ਏਰੀਏ ਦਾ ਰਹਿਣ ਵਾਲਾ ਹੈਗਾ ਤੇ ਬਿਸ਼ਨੋਈ ਵੀ ਹੈ, ਤਾਂ ਕਰਕੇ ਬਹੁਤ ਸ਼ੱਕ ਕੀਤੇ ਸੀ। ਪਰ ਆਪਾਂ ਜਦੋਂ ਉਹਨਾਂ ਨੂੰ ਆਖਿਆ ਵੀ ਤੁਸੀਂ ਵੈਰੀਫਾਈ ਕਰ ਲਓ, ਫੋਨ ਤੁਹਾਡੇ ਕੋਲ ਹੈ, ਜੋ ਵੀ ਹੈ ਕੱਢ ਕੇ ਦੇਖ ਲਓ ਸਰ ਜੀ, ਆਪਾਂ ਜੇ ਗਲਤ ਹੋਵਾਂਗੇ ਤਾਂ ਆਪਾਂ ਨੂੰ ਜਿਹੜੀ ਸਜ਼ਾ ਹੋਊਗੀ ਉਹ ਦਿਓ ਤੁਸੀਂ, ਪਰ ਆਪਾਂ ਉੱਥੇ ਗਲਤ ਨਹੀਂ ਸੀਗੇ। ਤੇ ਬਾਕੀ ਬਿਸ਼ਨੋਈ ਵਾਲੀ ਗੱਲ ਮੈਂ ਉਹਨਾਂ ਨੂੰ ਆਖੀ ਸੀ ਕਿ ਸਰ ਜੀ ਸਾਡੇ ਨਾਲ ਮੁਸਲਮਾਨ ਬਥੇਰੇ ਕੰਮ ਕਰਦੇ ਹੈਗੇ ਆ, ਇੱਥੇ ਪੰਜਾਬ 'ਚ ਕੰਮ ਕਰਦੇ ਹੈਗੇ, ਮੇਰੇ ਏਰੀਏ 'ਚ ਕੰਮ ਕਰਦੇ ਆ, ਜੇ ਅਸੀਂ ਉਹਨਾਂ ਨੂੰ ਫੜ ਫੜ ਕੇ ਲੈ ਕੇ ਜਾਵਾਂਗੇ ਉੱਥੇ ਫਿਰ ਕਿਵੇਂ ਲੱਗੂਗਾ? ਉਹਨਾਂ ਨੇ ਮਤਲਬ ਉੱਥੇ ਵਧੀਆ ਸੀਗੇ, ਜਿਹੜੀ ਪੁਲਿਸ ਸੀਗੀ ਉਹ ਵਧੀਆ ਸੀਗੀ, ਬਹੁਤ ਵਧੀਆ ਵਿਵਹਾਰ ਕੀਤਾ ਉਹਨਾਂ ਨੇ ਸਾਡੇ ਨਾਲ, ਪੁੱਛਤਾਛ ਵਧੀਆ ਕੀਤੀ ਤੇ ਜਿਹੜਾ ਮੁਕੱਦਮਾ ਸੀਗਾ ਉਹ ਲੱਗਿਆ ਉਹਨਾਂ ਨੇ ਲਾਤਾ ਤੇ ਫਿਰ ਛੱਡਤਾ। ਹੁਣ ਅੱਗੇ ਕੀ ਬਣਨਾ ਹੈ ਉਹ ਦੇਖੀ ਜਾਵੇ।
ਲੱਗਿਆ ਨਹੀਂ ਜ਼ਿਹਨ ਦੇ ਵਿੱਚ ਡਰ ਨਹੀਂ ਪੈਦਾ ਹੋਇਆ ਕਿ ਮਤਲਬ ਅਸੀਂ ਦਾਖਲ ਹੋ ਰਹੇ ਹਾਂ ਉੱਥੇ, ਕੱਲ੍ਹ ਨੂੰ ਕੋਈ ਗੱਲ ਵੀ ਹੋ ਸਕਦੀ ਹੈ, ਖਾਸ ਕਰਕੇ ਉਦੋਂ ਕਿ ਜਦੋਂ ਆਪਾਂ ਬਿਸ਼ਨੋਈ ਹੋਣ ਦੇ ਨਾਲ ਨਾਲ ਜਿਹੜਾ ਹੈਗਾ ਉਸ ਬੈਲਟ ਤੋਂ ਵੀ ਆਪਾਂ ਬਿਲੋਂਗ ਕਰਦੇ ਹਾਂ ਲਾਰੈਂਸ?
ਸਰ ਪਹਿਲੀ ਗੱਲ ਤਾਂ ਸਾਨੂੰ ਇਸ ਗੱਲ ਦਾ ਨਹੀਂ ਪਤਾ ਸੀ ਵੀ ਮਤਲਬ ਉੱਥੇ ਇੰਨਾ ਵੱਡਾ ਪੰਗਾ ਪੈ ਜਾਊਗਾ। ਡਰ ਤਾਂ ਤਾਂ ਹੋਵੇ ਵੀ ਆਪਾਂ ਕੋਈ ਚੀਜ਼ ਲੈ ਕੇ ਜਾਈਏ ਜਾਂ ਉਹਨੂੰ ਕੋਈ ਟਾਰਗੇਟ ਕਰੀਏ, ਫਿਰ ਤਾਂ ਡਰ ਹੋਵੇ ਆਪਾਂ ਨੂੰ। ਆਮ ਤਰੀਕੇ ਨਾਲ ਗਏ ਸੀਗੇ ਅਸੀਂ ਉੱਥੇ, ਉਹ ਵੀ ਕਿਸੇ ਨੇ ਕਹਿਤਾ ਸੀ ਵੀ ਉੱਥੇ ਘੁੰਮਣ ਵਾਲੀ ਜਗ੍ਹਾ, ਅਸੀਂ ਕੋਈ ਖਾਸ ਸਲਮਾਨ ਖਾਨ ਵਾਸਤੇ ਤਾਂ ਗਏ ਨਹੀਂ ਸੀਗੇ ਉੱਥੇ। ਤਾਂ ਕਰਕੇ ਮੈਂ ਕਿਹਾ ਚੱਲ ਘੁੰਮਣ ਵਾਲੀ ਜਗ੍ਹਾ ਹੈਗਾ, ਆਪਾਂ ਜਦੋਂ ਆਏ ਹੀ ਹੈਗੇ ਇੱਥੇ ਤਾਂ ਜਾ ਵੜੀਏ ਉੱਥੇ, ਜਾ ਕੇ ਦੇਖ ਕੇ ਤਾਂ ਆਈਏ ਕੀ ਕੁਛ ਹੈਗਾ ਕੀ ਨਹੀਂ ਹੈਗਾ, ਤਾਂ ਕਰਕੇ ਅਸੀਂ ਜਾ ਵੜੇ ਸੀਗੇ ਉੱਥੇ।
ਕਹਿੰਦੇ ਜਦੋਂ ਸਿਕਿਉਰਿਟੀ ਨੇ ਉੱਥੋਂ ਤੁਹਾਨੂੰ ਪਕੜ ਲਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਲਮਾਨ ਖਾਨ ਵੀ ਜਿਹੜਾ ਆਇਆ ਸੀਗਾ ਕਿ ਦੇਖੀਏ ਤਾਂ ਅਸੀਂ ਕੌਣ ਲੋਕ ਹੈ?
ਹਾਂਜੀ, ਆਏ ਸੀਗੇ, ਦੇਖ ਕੇ ਗਏ ਸੀਗੇ ਵੀ ਕੌਣ ਲੋਕ ਹੈਗੇ ਹੈ ਕੌਣ ਹੈ ਨਹੀਂ, ਦੇਖ ਕੇ ਗਏ, ਪੁੱਛਤਾਛ ਕੀਤੀ ਉਹਨਾਂ ਨੇ ਸ਼ਾਇਦ ਪੁਲਿਸ ਵਾਲਿਆਂ ਨਾਲ, ਤੇ ਫਿਰ ਉਸ ਤੋਂ ਬਾਅਦ ਉਹ ਜਾ ਵੜੇ ਸੀਗੇ ਉੱਥੋਂ।
ਲੱਗਦਾ ਨਹੀਂ ਕਿ ਸਲਮਾਨ ਖਾਨ ਨੂੰ ਤੁਸੀਂ ਮਿਲਣ ਗਏ ਸੀ ਤਾਂ ਚਲੋ ਸਲਮਾਨ ਖਾਨ ਕਿਸੇ ਵੀ ਤਰੀਕੇ ਦੇ ਨਾਲ ਮਿਲਿਆ, ਮਿਲ ਤਾਂ ਲਿਆ, ਵੇਖਿਆ ਤੁਸੀਂ ਫਿਰ ਉਹਨੂੰ?
ਹਾਂਜੀ, ਵੇਖਿਆ ਸੀ, ਪਰ ਅੰਦਰ ਸੀਗੇ ਅਸੀਂ, ਉਹ ਬਾਹਰ ਸੀਗੇ। ਸਾਨੂੰ ਆਖਿਆ ਸੀਗਾ ਪੁਲਿਸ ਨੇ ਵੀ ਤੁਸੀਂ ਬਾਹਰ ਨਹੀਂ ਜਾਣਾ, ਅੰਦਰ ਹੀ ਰਹਿਣਾ ਹੈ। ਅਸੀਂ ਕਿਹਾ ਚਲ ਠੀਕ ਹੈ, ਅਸੀਂ ਅੰਦਰ ਸੀਗੇ। ਉਹ ਉਹਨਾਂ ਨੇ ਪਤਾ ਨਹੀਂ ਕੀ ਪੁੱਛਿਆ ਕੀ ਨਹੀਂ ਪੁੱਛਿਆ, ਪਰ ਉਹ ਬਾਹਰੋਂ ਹੀ ਜਾ ਵੜੇ ਸੀਗੇ। ਇੰਨੀ ਵੱਡੀ ਕੋਈ ਗੱਲ ਨਹੀਂ ਸੀਗੀ ਸਰ।
ਲੱਗਦਾ ਨਹੀਂ ਸੀਗਾ ਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਵੀ ਕਦੇ ਖਰਾਬ ਹੋ ਸਕਦੀ ਸੀ ਜੇਕਰ ਕੋਈ ਉੱਥੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋ ਜਾਂਦੀ ਤਾਂ?
ਦੇਖੋ ਸਰ, ਜਦੋਂ ਨਿਊਜ਼ ਦਾ ਪਤਾ ਲੱਗਿਆ ਵੀ ਆਏ ਆਏ ਆਖੀ ਜਾਂਦੇ ਆ, ਤਾਰਾਂ ਕੱਟਤੀਆਂ, ਇਹ ਉਹ ਕਰਤਾ, ਉਹ ਕਰਤਾ, ਫਿਰ ਤਾਂ ਐਂ ਲੱਗਦਾ ਸੀ ਵੀ ਹਾਂ, ਜ਼ਿੰਦਗੀ ਥੋੜ੍ਹੀ ਜਿਹੀ ਖਰਾਬ ਹੋ ਗਈ। ਜਿਹੜੇ ਹਿਸਾਬ ਨਾਲ ਮਤਲਬ ਆਖੀ ਜਾਂਦੇ ਐ ਕੁਛ ਵੀ ਕਰਨ ਵਾਸਤੇ, ਸ਼ਾਇਦ ਉਹਨਾਂ ਦਾ ਕੋਈ ਮਕਸਦ ਹੋਵੇ, ਕੁਛ ਵੀ ਹੋਵੇ ਤਾਂ ਕਰਕੇ, ਪਰ ਸਾਡਾ ਕੋਈ ਇਰਾਦਾ ਨਹੀਂ ਸੀਗਾ। ਉਸ ਤੋਂ ਬਾਅਦ ਡਰ ਡੁਰ ਤਾਂ ਸਰ ਜੀ ਆਏ ਆ ਵੀ ਗਲਤ ਹੋਈਏ ਤਾਂ ਲੱਗੂਗਾ, ਆਪਾਂ ਨੂੰ ਕੋਈ ਡਰ ਨਹੀਂ ਲੱਗਿਆ ਜੀ।
ਮਤਲਬ ਕਹਿ ਸਕਦੇ ਹਾਂ ਕਿ ਮਤਲਬ ਜਿਹੜਾ ਉੱਥੇ ਚੀਜ਼ਾਂ ਜਿਹੜੀਆਂ ਪੁਲਿਸ ਨੇ ਬਣਾਈਆਂ ਜਾਂ ਲੋਕਾਂ ਨੇ ਬਣਾਈਆਂ ਜਾਂ ਮੀਡੀਆ ਦੇ ਵਿੱਚ ਜਿਹੜੀਆਂ ਚੀਜ਼ਾਂ ਆਈਆਂ, ਉਹ ਜਿਹੜੀਆਂ ਨਹੀਂ ਸੀਗੀਆਂ।
ਨਹੀਂ ਸੀਗੀਆਂ ਸਰ, ਬਿਲਕੁਲ ਨਹੀਂ ਸੀਗੀਆਂ। ਮੀਡੀਆ 'ਚ ਜਿਹੜੀਆਂ ਉਹ ਆਖ ਰਹੇ ਹੈ ਵੀ ਐਂ ਕਰਕੇ ਤਾਰਾਂ ਕੱਟੀਆਂ, ਯੋ ਕੀਤਾ, ਅੰਦਰ ਗਏ ਸੀ, ਜ਼ਬਰਦਸਤੀ ਇਨਕੋ ਪਕੜਾ ਗਿਆ, ਤੇ ਉੱਥੇ ਸਾਨੂੰ ਕਿਸੇ ਨੇ ਨਹੀਂ ਫੜਿਆ ਸੀਗਾ। ਉੱਥੇ ਆਰਾਮ ਨਾਲ ਉਹਨੇ ਆਖਿਆ ਸੀ ਵੀ ਤੁਸੀਂ ਖੜ ਜਾਓਗੇ, ਅਸੀਂ ਆਪ ਹੀ ਆਖਿਆ ਸੀ ਵੀ ਹਾਂਜੀ ਖੜ ਜਾਂਗੇ ਅਸੀਂ, ਕੋਈ ਚੱਕਰ ਨਹੀਂਗਾ। ਕੋਈ ਧੱਕਾ ਬਸਤੀ ਨਹੀਂ ਕੀਤੀ ਆਪਾਂ ਉਹਨਾਂ ਨਾਲ, ਨਾ ਕੋਈ ਮਤਲਬ ਉਹਨਾਂ ਨੇ ਜਿਵੇਂ ਆਖਿਆ ਵੀ ਹਾਂ, ਆਪਾਂ ਨੂੰ ਪਤਾ ਲੱਗਿਆ ਵੀ ਇੱਥੇ, ਮਤਲਬ ਮੇਨ ਗੱਲ ਤਾਂ ਹੈ ਕਿ ਸਾਨੂੰ ਉੱਥੇ ਦਾ ਪਤਾ ਵੀ ਨਹੀਂ ਸੀ ਵੀ ਸਲਮਾਨ ਖਾਨ ਦਾ ਉੱਥੇ ਫਾਰਮ ਹਾਊਸ ਹੈ ਕਿ। ਉੱਥੇ ਜਾਣ ਤੋਂ ਬਾਅਦ ਪਤਾ ਲੱਗਿਆ ਸੀ ਸਾਨੂੰ ਵੀ ਸਲਮਾਨ ਖਾਨ ਦਾ ਇੱਥੇ ਫਾਰਮ ਹਾਊਸ ਹੈ। ਕਿਸੇ ਨੇ ਇਹ ਆਖਿਆ ਸੀ ਵੀ ਮੇਨ ਬੰਗਲਾ ਸਲਮਾਨ ਖਾਨ ਦਾ ਉੱਥੇ ਪਿੰਡ ਹੈਗਾ ਇੱਕ, ਤੇ ਪਿੰਡ 'ਚ ਦੇਖਣ ਵਾਲੀਆਂ ਬਹੁਤ ਚੀਜ਼ਾਂ ਉੱਥੇ, ਪਰ ਉੱਥੇ ਜਾਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਸੀ ਵੀ ਇੱਕ ਸਲਮਾਨ ਖਾਨ ਦਾ ਓਨਲੀ ਇੱਥੇ ਫਾਰਮ ਹਾਊਸ ਹੀ ਹੈ ਇਕੱਲਾ। ਹਾਂਜੀ।
ਹੁਣ ਵੀ ਦਿਲ ਦੀ ਇੱਛਾ ਹੈ ਕਿ ਦੁਬਾਰਾ ਜਾਈਏ, ਸਲਮਾਨ ਖਾਨ ਨੂੰ ਮਿਲਣ ਜਾਂ ਦੇਖੀਏ?
ਨਾ ਸਰ, ਬਿਲਕੁਲ ਇੱਛਾ ਹੈ ਨਹੀਂ ਹੁਣ ਤਾਂ ਸਲਮਾਨ ਖਾਨ ਨੂੰ ਦੇਖਣ ਦੀ, ਬਿਲਕੁਲ ਵੀ। ਹਾਂਜੀ।
ਸੋ ਇਹ ਸੀਗਾ ਅਜੇਸ਼ ਕੁਮਾਰ ਗਿੱਲਾ। ਇਹਨਾਂ ਦੇ ਨਾਲ ਇੱਕ ਇਹਨਾਂ ਦੇ ਦੋਸਤ ਸੀਗੇ ਗੁਰਸੇਵਕ ਸਿੰਘ। ਉਹ ਦੋਨੋਂ ਨੌਜਵਾਨ ਜਿਹੜੇ ਹੈ ਸਲਮਾਨ ਖਾਨ ਤੱਕ ਜਿਹੜਾ ਪਹੁੰਚਦੇ ਹੈਗੇ, ਉਸਦੇ ਫਾਰਮ ਹਾਊਸ ਦੇ ਵਿੱਚ ਦਾਖਲ ਹੁੰਦੇ ਹੈ। ਜਿਸ ਤਰ੍ਹਾਂ ਦੇ ਨਾਲ ਜਿਹੜਾ ਮੀਡੀਆ ਰਿਪੋਰਟਸ ਜਿਹੜੀਆਂ ਆਈਆਂ ਸੀਗੀਆਂ ਕਿ ਇਹਨਾਂ ਵੱਲੋਂ ਜਿਹੜੀਆਂ ਤਾਰਾਂ ਕੱਟੀਆਂ ਗਈਆਂ, ਲੇਕਿਨ ਅਜੇਸ਼ ਕੁਮਾਰ ਗਿੱਲਾ ਵੱਲੋਂ ਇਹ ਜਿਹੜਾ ਸਾਬਤ ਕੀਤਾ ਗਿਆ ਹੈਗਾ, ਉਹਨਾਂ ਦੋਸ਼ਾਂ ਨੂੰ ਜਿਹੜਾ ਹੈਗਾ ਬੇਬੁਨਿਆਦ ਦੱਸਿਆ ਗਿਆ ਜੋ ਮੀਡੀਆ ਦੇ ਵਿੱਚ ਆਈਆਂ ਸੀ ਕਿ ਉਹਨਾਂ ਵੱਲੋਂ ਤਾਰਾਂ ਕੱਟੀਆਂ ਗਈਆਂ ਕਿ ਤੋਂ ਜ਼ਬਰਦਸਤੀ ਜਿਹੜਾ ਹੈਗਾ ਉਹਦੇ ਫਾਰਮ ਹਾਊਸ ਦੇ ਵਿੱਚ ਦਾਖਲ ਹੋਏ ਸੀਗੇ। ਉਹਨਾਂ ਦਾ ਮਕਸਦ ਸਿਰਫ ਇਹ ਸੀਗਾ ਕਿ ਉਹ ਬੰਗਲੇ ਤੱਕ ਪਹੁੰਚਣ ਤੇ ਬੰਗਲੇ ਦੇਖਣ। ਜਿਸ ਤਰ੍ਹਾਂ ਦੇ ਨਾਲ ਜਿਹੜਾ ਲੋਕ ਜਿਹੜੇ ਹੈ ਫਿਲਮੀ ਕਲਾਕਾਰਾਂ ਦੇ ਜਿਹੜੇ ਬੰਗਲੇ ਦੇਖਣ ਜਾਂਦੇ ਆ, ਉਹਨਾਂ ਦੀ ਇੱਕ ਝਲਕ ਦੇਖਣ ਲਈ ਜਿਹੜੇ ਹੈਗੇ ਬੇਤਾਬ ਰਹਿੰਦੇ ਹੈਗੇ, ਉਸੇ ਕਰਕੇ ਇਹ ਨੌਜਵਾਨ ਵੀ ਉੱਥੇ ਪਹੁੰਚੇ ਸੀ। ਲੇਕਿਨ ਹਾਲਾਤ ਉੱਥੋਂ ਦੇ ਕਿਸ ਤਰ੍ਹਾਂ ਦੇ ਬਣੇ, ਉਹ ਪੂਰੇ ਜਿਹੜੀ ਮੀਡੀਆ ਰਿਪੋਰਟਸ ਦੇ ਵਿੱਚ ਵੀ ਦੇਖਿਆ ਗਿਆ ਤੇ ਤੁਸੀਂ ਅਜੇਸ਼ ਕੁਮਾਰ ਗਿੱਲਾ ਦੇ ਜ਼ੁਬਾਨੀ ਵੀ ਸੁਣਿਆ ਕਿ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਕੋਈ ਮਕਸਦ ਨਹੀਂ ਸੀਗਾ ਕਿ ਉੱਥੇ ਜਾ ਕੇ ਕਿਸੇ ਮਕਸਦ ਉਹਨਾਂ ਦਾ ਕੋਈ ਅਲੱਗ ਹੋਵੇ, ਜਾਂ ਜੇਕਰ ਉਹ ਲਾਰੈਂਸ ਬਿਸ਼ਨੋਈ ਦੇ ਇਲਾਕੇ ਦੇ ਨਾਲ ਸੰਬੰਧ ਰੱਖਦੇ ਆ ਤਾਂ ਉਹਨਾਂ ਦਾ ਤਰੀਕਾ ਜਾਂ ਫਿਰ ਉਹਨਾਂ ਦਾ ਮਕਸਦ ਜਿਹੜਾ ਹੋਰ ਕੋਈ ਹੋ ਸਕਦਾ ਸੀਗਾ। ਉਹ ਸਿਰਫ ਇੱਕ ਸਬੱਬੀ ਤੌਰ ਤੇ ਜਿਹੜਾ ਉੱਥੇ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਬਣੇ ਤੇ ਉਹ ਉਹਨਾਂ ਦੇ ਸਾਹਮਣੇ ਸੀਗੇ। ਤੇ ਹੁਣ ਇਹਨਾਂ ਦੀ ਇੱਛਾ ਸ਼ਾਇਦ ਇਸ ਤਰ੍ਹਾਂ ਦੀ ਕੋਈ ਨਹੀਂ ਹੋਵੇਗੀ, ਉਹ ਦੁਬਾਰਾ ਸਲਮਾਨ ਖਾਨ ਤੱਕ ਦੇਖਣ ਹੀ ਆਉਂਦਾ ਉੱਥੋਂ ਤੱਕ ਪਹੁੰਚਣ। Avtar Singh, PTC news, Rajasthan.